ਜਦੋਂ ਸਿਰਫ ਦੋ ਸਿੰਘਾਂ ਨੇ ਮੁਗਲਾਂ ਦੇ ਵਿਰੁੱਧ ਆਪਣਾ ਹੀ ਖਾਲਸਾ ਰਾਜ ਸਥਾਪਿਤ ਕਰ ਦਿੱਤਾ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਮੁਗਲ ਸਲਤਨਤ ਨੇ ਹਰ ਇੱਕ ਸਿੱਖ ਦੇ ਵੱਢੇ ਸਿਰ ਦਾ ਮੁੱਲ ਅੱਸੀ ਰੁਪਏ ਲਾ ਦਿੱਤਾ ਸੀ। ਉਸ ਵੇਲੇ ਮੁਗਲ ਸਲਤਨਤ ਦਾ ਬਾਦਸ਼ਾਹ ਚਾਹੁੰਦਾ ਸੀ ਕਿ ਸਿੱਖਾਂ ਨੂੰ ਜੜ੍ਹ ਤੋਂ ਹੀ ਖਤਮ ਕਰ ਦਿੱਤਾ ਜਾਵੇ। ਕੁਝ ਸਮੇਂ ਬਾਅਦ ਹੀ ਮੁਗਲ ਬਾਦਸ਼ਾਹ ਜ਼ਕਰੀਆ ਖਾਨ ਇਹ ਐਲਾਨ ਕਰਦਾ ਹੈ ਕਿ ਸਾਰੇ ਹੀ ਸਿੰਘਾਂ ਨੂੰ ਮਾਰ ਦਿੱਤਾ ਗਿਆ ਹੈ ਅਤੇ ਹੁਣ ਕੋਈ ਵੀ ਸਿੰਘ ਨਹੀਂ ਬਚਿਆ। ਇਹ ਗੱਲ ਜਦੋਂ ਜੰਗਲ ਵਿੱਚ ਰਹਿ ਰਹੇ baba garja Singh Ji ਅਤੇ baba bota Singh ji ਨੂੰ ਪਤਾ ਲੱਗਦੀ ਹੈ, ਤਾਂ ਉਹ ਤਰਨਤਾਰਨ ਦੇ ਪਿੰਡ ਨੂਰਦੀਨ ਵਿੱਚ, ਜਿੱਥੇ ਮੁਗਲਾਂ ਦੀ ਛਾਉਣੀ ਹੁੰਦੀ ਹੈ, ਉੱਥੇ ਧਾਵਾ ਬੋਲ ਦਿੰਦੇ ਹਨ। ਦੋਵੇਂ ਸਿੰਘ ਇੰਨੀ ਤੇਜ਼ੀ ਨਾਲ ਹਮਲਾ ਕਰਦੇ ਨੇ ਕਿ ਜ਼ਕਰੀਆ ਖਾਨ ਦੇ ਸਿਪਾਹੀ ਜ਼ਕਰੀਆ ਖਾਨ ਨੂੰ ਦੱਸ ਹੀ ਨਹੀਂ ਪਾਉਂਦੇ ਕਿ ਹਮਲਾ ਕਿਸ ਨੇ ਕੀਤਾ ਹੈ। ਫਿਰ ਬਾਬਾ ਬੋਤਾ ਜੀ ਜ਼ਕਰੀਆ ਖਾਨ ਨੂੰ ਇੱਕ ਚਿੱਠੀ ਲਿਖਦੇ ਹਨ, ਜੋ ਕੁਝ ਇਸ ਪ੍ਰਕਾਰ ਹੈ। ਮੈਂ ਹਾਂ ਸਿੰਘ ਬੋਤਾ, ਹੱਥ ਵਿੱਚ ਸੋਟਾ ਮੋਟਾ, ਲਵਾਂ ਜਗਾਤ ਖਲੋਤਾ, ਆਨਾ ਗੱਡਾ ਪੈਸਾ ਖੋਤਾ, ਤੂੰ ਨਿਕਲਿਆ ਖੋਤਾ, ਤੇਤੋਂ ਰਾਜ ਨਹੀਂ ਹੋਤਾ, ਤੂੰ ਜਾਏਗਾ ਦਰਗੇ ਰੋਤਾ, ਆਖੀਂ ਭਾਬੀ ਬਾਨੋ ਕੋ ਤੇਰਾ ਦੇਵਰ ਹੈ ਸਿੰਘ ਬੋਤਾ। ਜ਼ਕਰੀਆ ਖਾਨ ਜਦੋਂ ਚਿੱਠੀ ਪੜ੍ਹਦਾ ਹੈ ਤਾਂ ਉਸ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਹੀ ਰਹਿ ਜਾਂਦੀਆਂ ਹਨ। ਉਹ ਤੁਰੰਤ ਹੀ ਜਲਾਲੁੱਦੀਨ ਨੂੰ ਦੋ ਸੌ ਘੋੜਸਵਾਰ ਦੇ ਕੇ ਦੋਵਾਂ ਸਿੰਘਾਂ ਦੇ ਕੋਲ ਭੇਜਦਾ ਹੈ। ਜਲਾਲੁੱਦੀਨ ਦੋਵਾਂ ਹੀ ਸਿੰਘਾਂ ਨੂੰ ਆਤਮ ਸਮਰਪਣ ਕਰਨ ਲਈ ਕਹਿੰਦਾ ਹੈ, ਪਰ ਦੋਵੇਂ ਸਿੰਘ ਹੱਥ ਵਿੱਚ ਡਾਂਗਾਂ ਲੈ ਕੇ ਉਹਨਾਂ ਦਾ ਮੁਕਾਬਲਾ ਕਰਨ ਲੱਗ ਪੈਂਦੇ ਹਨ ਤੇ ਦੋ ਸੌ ਘੋੜਸਵਾਰ ਮੁਗਲਾਂ ਦਾ ਡਟ ਕੇ ਮੁਕਾਬਲਾ ਕਰਦੇ ਹੋਏ ਸ਼ਹੀਦੀ ਪਾਉਂਦੇ ਹਨ ਅਤੇ ਸਾਬਿਤ ਕਰਦੇ ਹਨ ਕਿ ਜਦੋਂ ਤੱਕ ਇੱਕ ਤਿਆਰ ਬਰ ਤਿਆਰ ਸਿੱਖ ਵੀ ਜਿਉਂਦਾ ਹੈ, ਉਦੋਂ ਤੱਕ ਖਾਲਸਾ ਰਾਜ ਰਹੇਗਾ।